ਅੱਜ ਵਾਲਾ ਟੌਪਿਕ ਤਾਂ ਮੈਂ ਕਹਿੰਦਾ ਜਿਹੜੇ ਇੰਡੀਆ ਵਾਲੇ ਬਾਬੇ ਆ ਨਾ, ਰਗੜ ਦਈਏ ਉਹ। ਫਿਰ ਇੱਕ ਮਾੜਾ ਜਿਹਾ Song ਚੱਲਦਾ, ਫਿਰ ਸਿਰ ਘੁੰਮਦਾ, ਫਿਰ ਵਾਲ ਜੇ ਉੱਤੋਂ ਦੀ ਆਉਂਦੇ ਮੇਲ ਦੇ।
ਹੂੰ। ਅੱਛਾ।
ਉਹ ਕਹਿੰਦਾ ਤੂੰ 10 ਰੁਪਈਆ ਟੇਕਦੀ ਆ, ਤੇਰੇ ਕਰਕੇ ਮੈਂ ਬਾਬੇ ਸੁਲੱਖਣ ਦਾਸ ਦੇ ਨਾਲ, ਮਲੱਖਣ ਦਾਸ ਦੇ ਨਾਲ ਮੈਂ ਪੰਗਾ ਲਿਆ ਤੇ ਉਹਨੇ ਮੈਨੂੰ ਰਾਤ ਫੈਂਟਿਆ ਟੇਕ।
ਮੈਂ ਲੱਖਾਂ ਦਾ ਕੰਮ ਕਰੀ ਬੈਠਾ ਤੇ ਤੂੰ 10 ਤੇ ਕਰੀ।
ਕਹਿੰਦਾ ਮੈਂ ਤੇਰੇ ਪਾਸੇ 10 ਰੁਪਈਏ ਪਿੱਛੇ ਮੈਂ ਛਿੱਤਰ ਖਾਵਾਂ ਦੂਜੇ ਬਾਬੇ ਤੋਂ। ਬੁੜੀ ਨੇ ਵਿਚਾਰੀ ਨੇ 100 ਰੁਪਈਆ ਟੇਕਤਾ ਮੁੜ ਕੇ 10 ਦੀ ਜਗ੍ਹਾ ਤੇ।
ਅੱਛਾ, ਵੀ ਇਸੇ ਚੱਕਰ 'ਚ ਵੀ ਬਾਬਾ ਵੀ ਵੱਡਾ ਪੰਗਾ ਲਈ ਬੈਠਾ।
ਹਾਂ ਹਾਂ, ਬਾਬਾ ਲੱਗੀ ਆ।
ਇਹ ਕਿੱਥੇ ਆ ਵੀ?
ਆਪਣੇ ਮੁਕਤਸਰ ਹੋ ਗਿਆ, ਮੋਗੇ ਹੋ ਗਿਆ, ਆਹ ਏਰੀਆ ਦੇ ਵਿੱਚ ਕਈ ਥਾਵਾਂ ਤੇ ਮੈਂ ਬੜੇ ਦੇਖੇ ਆ ਇਹ।
ਅੱਛਾ, ਬ੍ਰਾਂਚਾਂ ਹੈ।
ਪੂਰੀਆਂ ਤਗੜੀਆਂ ਬ੍ਰਾਂਚਾਂ ਉਹਨਾਂ ਦੀਆਂ, ਉਹਨਾਂ ਨੂੰ ਐਵੇਂ ਨਾ।
ਹੂੰ।
ਮਨਦੀਪ ਸਿੰਘ, ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਤੁਸੀਂ ਦੱਸੋ ਕੀ ਹਾਲ ਚਾਲ ਆ?
ਬਸ ਜੀ ਬਹੁਤ ਵਧੀਆ ਵਧੀਆ।
ਠੰਡ ਕਰਾ ਦੀ ਫਿਰ ਚਾਹਾਂ ਖਿੱਚੀ ਜਾਂਦੇ ਆ ਹੈ।
ਹੋਰ ਯਾਰ, ਚਾਹ ਤਾਂ ਫਿਰ ਠੰਡ ਦੇ ਵਿੱਚ ਠੀਕ ਰਹਿੰਦਾ ਕੰਮ।
ਹੂੰ। ਚਾਹ ਤਾਂ ਫਿਰ ਹੱਡ ਗਰਮ ਜ਼ਰੂਰੀ ਆ ਨਾ, ਨਾਲ ਨਾਲ ਪੰਜਾਬੀਆਂ ਦਾ।
ਇਹ ਨਾਲ ਥੋੜੀ ਫੁਰਤੀ ਜੀ ਆ ਜਾਂਦੀ ਆ।
ਹਾਂ ਹਾਂ ਹਾਂ।
ਹਾਂ,
ਅੱਜ ਦਾ ਫਿਰ ਆਪਾਂ ਟੌਪਿਕ ਕੀ ਆ ਜੀ ਉੱਤੇ, ਆਪਣਾ ਕੀ ਟਾਕ ਹੋ ਗਈ ਅੱਜ ਦੀ?
ਅੱਜ ਵਾਲਾ ਟੌਪਿਕ ਤਾਂ ਮੈਂ ਕਹਿੰਦਾ ਜਿਹੜੇ ਇੰਡੀਆ ਵਾਲੇ ਬਾਬੇ ਆ ਨਾ, ਰਗੜ ਦਈਏ ਉਹ।
ਬਾਬੇ ਕਹਿਣ ਦਾ ਮਤਲਬ ਵੀ ਜਿਹੜੇ ਪੁੱਛਾਂ ਪੱਛਾਂ ਦੇਣ ਵਾਲੇ ਤੇ ਉਹ ਬਾਬਿਆਂ ਦੀ ਗੱਲ ਕਰਦੇ ਆ ਆਪਾਂ, ਦੂਜੇ ਨਹੀਂ।
ਦੂਜੇ ਨਹੀਂ
ਬਾਬੇ ਆਪਣੇ ਸਹੀ ਨਹੀਂ, ਹਾਂ, ਜਿਹੜੇ ਨਕਲੀ ਕੋਈ ਪੁੱਛਾਂ ਦੇਣ ਵਾਲਾ, ਕੋਈ ਕੁਛ, ਕੋਈ ਕਹਿੰਦਾ ਜੀ ਆਹ ਉਪਾਅ ਕਰ ਲਓ ਤੁਹਾਡਾ ਆਹ ਹੋ ਜਾਊਗਾ, ਆਹ ਕਰ ਲਓ, ਬਾਣੀ ਨਹੀਂ ਪੜ੍ਹਨੀ, ਬਾਕੀ ਸਾਰੇ ਉਪਾਅ ਕਰਾ ਦਿੰਦੇ ਆ ਉਹ, ਤੇ ਉਹ ਬਾਬਿਆਂ ਨੂੰ ਰਗੜਨਾ ਹੈ।
ਵੀ ਜਿਹੜੇ ਸਹੀ ਨਹੀਂ, ਜਿਹੜੇ ਜਿਹੜੇ ਨਕਲੀ ਸ਼ਕਲੀ ਜੇ ਬਣੇ ਹੋਏ ਆ ਨਾ। ਹੂੰ ਉਹਨਾਂ ਦੇ ਮੈਂ ਕਹਿੰਦਾ ਵੀ ਕਰੀਏ ਸੂਤ ਉਹਨਾਂ ਨੂੰ ਥੋੜਾ ਜਿਹਾ, ਵੀ ਉਹਨਾਂ ਵੇਖ ਕੇ ਵੈਸੇ ਹਾਸਾ ਹੀ ਨਿਕਲਦਾ ਹੁੰਦਾ ਹੈਗਾ ਵੀ ਕਰਦੇ ਕੀ ਫਿਰਦੇ ਹਨਾ, ਵੀ ਕਿੰਨਾ ਡਰ ਉਹਨਾਂ ਨੇ ਪੈਦਾ ਕੀਤਾ ਹੋਇਆ ਲੋਕਾਂ ਦੇ ਵਿੱਚ ਹਨਾ।
ਹਾਂ, ਸਹੀ ਗੱਲ ਹੈ। ਹਾਂ, ਵਾਕਈ ਵਾਕਈ। ਹਾਂ
ਵੀ ਲੋਕੀ ਨਾ ਵੀ ਕਈ ਤਾਂ ਲੋਕ ਮੈਂ ਦੇਖਿਆ ਹੈਗਾ ਵੀ ਪੈਰ ਵੀ ਉਹਨਾਂ ਨੂੰ ਪੁੱਛ ਕੇ ਹੀ ਧਰਦੇ, ਐਡੇ ਖਤਰਨਾਕ ਰੂਪ ਧਾਰਨ ਕਰ ਚੁੱਕੇ ਆ ਵੀ ਜੇ ਉਹ ਐਂ ਕਹਿਣਗੇ ਤਾਂ ਐਂ ਕਰਨਾ, ਜੇ ਉਹ ਕਹਿਣਗੇ ਤਾਂ ਐਂ ਕਰਨਗੇ।
ਹਾਂ ਹਾਂ, ਵਾਕਈ ਇਹ ਗੱਲ ਹੈਗੀ। ਵਾਕਈ ਵਾਕਈ ਵਾਕਈ।
ਹੁਣ ਕੋਈ ਪੜ੍ਹੇ ਲਿਖੇ ਵੀ ਲੋਕ ਆਪਣੇ ਉਹਨਾਂ ਦੇ ਮਗਰ ਲੱਗੇ ਫਿਰਦੇ, ਜਿਵੇਂ ਨਵਜੋਤ ਜਾਂ ਸਿੱਧੂ ਵਰਗੇ ਆ ਹਨਾ।
ਹੂੰ। ਆਹੋ ਆਹੋ, ਉਹ ਵੀ ਲੱਗੇ ਫਿਰਦੇ ਆ।
ਕੋਈ ਹਾਲ ਹੈ ਯਾਰ ਉਹਨਾਂ ਨੂੰ ਤਾਂ ਮੈਂ ਕਹਿੰਦਾ ਆਮ ਜਿਹੜੇ ਵਿਚਾਰੇ ਸਧਾਰਨ ਘਰ ਦੇ ਜਿਹੜੇ ਸਹੀ ਬਾਣੀ ਨੂੰ ਮੰਨਦੇ ਉਹ ਜ਼ਿਆਦਾ ਵਧੀਆ ਹਨਾ।
ਉਹ ਜ਼ਿਆਦਾ ਵਧੀਆ, ਤੜਕੇ ਉੱਠ ਕੇ ਪਾਠ ਕਰੋ, ਗੁਰਦੁਆਰਾ ਸਾਹਿਬ ਜਾਓ।
ਹਾਂ ਵੀ ਉਹ ਮੈਂ ਕਹਿੰਦਾ ਵੀ ਉਹ ਜ਼ਿਆਦਾ ਫਾਲੋ ਕਰਦੇ ਆ ਇਹਨਾਂ ਚੀਜ਼ਾਂ ਨੂੰ।
ਹੂੰ। ਵੀ ਜਿਹੜਾ ਚੱਲ ਵੀ ਸਿੱਖ ਧਰਮ ਵਾਲਾ ਬੰਦਾ ਉਹ ਪਾਠ ਕਰਦਾ, ਗੁਰਦੁਆਰਾ ਸਾਹਿਬ ਜਾਂਦਾ। ਜਿਹੜਾ ਕੋਈ ਹਿੰਦੂ ਧਰਮ ਵਾਲਾ ਬੰਦਾ ਵੀ ਉਹ ਆਪਦਾ ਮੰਦਿਰ ਜਾਂਦਾ ਨਾ, ਕੋਈ ਆਪਦੀ ਕੋਈ ਬਾਣੀ ਪੜ੍ਹਦਾ ਹੈਗਾ।
ਹਾਂ
ਪਰ ਜਿਹੜੇ ਹੁਣ ਵਿੱਚ ਵਿਚਾਲੇ ਵਾਲੇ ਜਿਹੜੇ ਹੈਗੇ ਹੈਗੇ, ਤੁਸੀਂ ਐਂ ਕਰੋ ਜੀ, ਐਂ ਹੋ ਜਾਊਗਾ, ਤੁਹਾਡੇ ਤੇ ਉਹ ਆ, ਤੁਹਾਡੇ ਤੇ ਆਹ ਹੈਗਾ, ਤੁਹਾਡੇ ਤੇ ਆਹ ਸਮੱਸਿਆ ਆਉਣ ਵਾਲੀ, ਐਂ ਕਰ ਲਓ, ਉਹਨਾਂ ਦਾ ਥੋੜ੍ਹਾ ਜਿਹਾ ਔਖਾ ਕੰਮ ਹੈ ਨਾ।
ਉਹ ਯਾਰ ਮੈਂਟਲੀ ਵੀਕ ਹੋ ਜਾਂਦੇ ਆ ਨਾ ਲੋਕ ਡਰ ਦੇ ਨਾਲ।
ਹਾਂ, ਲੋਕ
ਇੰਨਾ ਉਹਨਾਂ ਦਾ ਡਰਾਵਾ ਪਹਿਲਾਂ ਤਾਂ ਬਹੁਤ ਜ਼ਿਆਦਾ ਹੀ ਸੀਗਾ, ਹੁਣ ਤਾਂ ਲੋਕ ਥੋੜੇ ਸਿਆਣੇ ਹੋ ਗਏ, ਪਹਿਲਾਂ ਤਾਂ ਬਈ ਬਹੁਤ ਜ਼ਿਆਦਾ ਹੀ ਸੀ।
ਹਾਂ ਹਾਂ, ਪਹਿਲਾਂ ਉਹ ਜ਼ਿਆਦਾ ਸੀਗਾ।
ਕਈ ਤਾਂ ਮੈਂ ਸੋਚਦਾ ਯਾਰ ਇੱਥੇ ਕਿਉਂ ਨਹੀਂ ਹੈਗੇ,
ਇੱਥੇ ਹੈ ਹੀ ਨਹੀਂ, ਵੇਖ ਲਓ ਹਨਾ। ਇੱਥੇ ਮੈਂ ਇੱਕ ਦੋ ਵੇਖੇ ਆ, ਕਾਰਡ ਜਾਂ ਦਿੰਦੇ ਹੁੰਦੇ ਆ।
ਇੱਥੇ ਕਮਾਲ ਹੈ। ਉਹਦੀ ਮੈਂ ਤੈਨੂੰ ਗੱਲ ਦੱਸਦਾ, ਉਹ ਸੀਗਾ ਕੋਈ ਆਪਣੇ ਇੰਡੀਆ ਦਾ ਸੀਗਾ ਪੰਡਤ, ਰਹਿੰਦਾ ਚਰਮ ਸਾਈਡ ਸੀ ਉਹ।
ਹਾਂ। ਅੱਛਾ। ਹਾਂ ਹਾਂ।
ਉਹ $1000 ਲੁੱਟ ਕੇ ਲੈ ਗਿਆ ਸੀਗਾ।
ਅੱਛਾ।
ਉਹ ਗਿੱਜਿਆ ਇੰਡੀਆ ਦਾ, ਇੱਥੇ ਆ ਕੇ ਵੀ ਉਹਨੇ ਆਖਿਆ ਵੀ ਚਲਾਉਣੇ ਆ ਇਹ ਕੰਮ ਸ਼ੁਰੂ, ਤੇ ਉਹਨੂੰ ਫਿਰ ਆਸਟ੍ਰੇਲੀਅਨ ਫੈਡਰਲ ਪੁਲਿਸ ਨੇ ਘੇਰਿਆ ਸੀ।
ਹੂੰ। ਹਾਂ ਹਾਂ। ਬੱਲੇ ਬੱਲੇ ਬੱਲੇ।
ਦੂਜੀ ਪੁਲਿਸ ਨਹੀਂ ਆਈ। ਉਹ ਕਹਿੰਦੇ ਬੰਦੇ ਦਾ ਪੁੱਤ ਬਣਦਾ ਨਹੀਂ, ਜਹਾਜ਼ ਚੜਾ ਦਾਂਗੇ ਤੈਨੂੰ, ਤੇ $1000 ਮੋੜ ਉਹ ਬੰਦੇ ਦਾ ਜਿਹੜਾ ਤੂੰ ਉਹਨੂੰ ਚੱਕਰਾਂ 'ਚ ਪਾਇਆਗਾ।
ਹਾਂ, ਵੀ ਜਾ ਚੜਾ ਦਾਂਗੇ ਵੀ। ਹਾਂ, ਇੱਥੇ ਤਾਂ ਫਰਾਡ ਗਿਣਦੇ ਆ ਨਾ ਇਸ ਚੀਜ਼ ਨੂੰ।
ਇਹ ਤਾਂ ਫਰਾਡ ਹੀ ਆ ਹੋਰ।
ਫਰਾਡ ਹੀ ਆ।
ਹਾਂ, ਇੰਡੀਆ 'ਚ ਮੰਨਦੇ ਨਹੀਂ, ਕਹਿੰਦੇ ਬਾਬੇ ਨੇ ਐ ਕਿਹਾ ਕਿ ਚੱਕ ਦਿਓ ਫੱਟੇ।
ਇੰਡੀਆ 'ਚ ਵੀ ਫਰਾਡ ਆ, ਇੰਡੀਆ 'ਚ ਮੰਨਦੇ ਨਹੀਂਗੇ। ਹਾਂ, ਬਾਬੇ ਨੇ ਐ ਕਿਹਾ ਗਾ, ਚੱਕ 40,000 ਦੇ, ਉਹ ਚੱਕ, ਸਾਡਾ ਸਾਰਾ ਕੁਝ ਸਹੀ ਹੋ ਗਿਆ।
ਇੱਕ ਬਾਬੇ ਜਿਹੜੇ ਅੱਜ ਕੱਲ ਨਵੇਂ ਆਏ, ਬੜੀਆਂ ਐਟਮਾਂ ਐ ਨਹੀਂ ਹੈਗਾ ਵੀ ਕਿਤੇ ਵੀ ਸਹੀ ਆ ਬੜੇ ਉਹ।
ਹਾਂ। ਹੂੰ।
ਪਹਿਲਾਂ ਤਾਂ ਉਹਨੂੰ ਵੇਖ ਕੇ ਹੀ ਐ ਹਾਸਾ ਜਿਹਾ ਨਿਕਲ ਜਾਂਦਾ, ਯਾਰ ਇਹ ਕਰੂ ਕੋਈ ਨਾ ਕੋਈ।
ਇਹ ਕਰੂ ਕੁਝ ਨਾ ਕੁਝ।
ਅੱਜ ਨਵਾਂ ਰਿਵਾਜ ਚੱਲਿਆ, ਤੂੰ ਦੇਖਿਆ ਉਹ ਆ ਟੂਟ ਆਹ ਸਿਰ ਲਾਉਣ ਵਾਲਾ, ਐ ਕਰਕੇ ਮਾਰਦੇ ਆ ਘੁਮਾ ਘੁਮਾ ਕੇ, ਵਾਲ ਖੁੱਲੇ ਛੱਡ ਕੇ, ਦੱਸ ਵੀ ਬਾਬਾ ਕੀ ਚਾਹੁੰਦੀ ਆ ਤੂੰ।
ਹੂੰ। ਭਾਵੇਂ ਮਣਕਾ ਹਿੱਲ ਜੇ। ਹੂੰ।
ਫਿਰ ਇੱਕ ਮਾੜਾ ਜਿਹਾ Song ਚੱਲਦਾ, ਫਿਰ ਸਿਰ ਘੁੰਮਦਾ, ਫਿਰ ਵਾਲ ਜੇ ਐ ਉੱਤੋਂ ਦੀ ਆਉਂਦੇ ਮੇਲ ਦੇ।
ਹੂੰ। ਅੱਛਾ।
ਯਾਰ ਮੈਂ ਹੈਰਾਨ ਆ ਉਹਨਾਂ ਲੋਕਾਂ ਦੇ। ਫਿਰ ਉਹ ਗਾਣੇ ਵੀ ਗਾਉਂਦੇ ਆ ਪੂਰੇ ਤਕੜੇ, ਪੂਰੇ ਗਾਣੇ ਲਾਉਂਦੇ ਆ।
ਅੱਛਾ।
ਕਿਆ ਮੈਂ ਕਹਿੰਦਾ ਵੀ ਵੇਖਣ ਵਾਲੇ ਆ ਉਹ।
ਪੂਰਾ ਮਾਹੌਲ ਬੰਨਦੇ ਹੋਣੇ ਆ ਨਾ।
ਮੈਂ ਕਹਿੰਦਾ ਵੀ ਜੇ ਬੰਦਾ ਕੋਈ ਨਹੀਂ ਨਾ ਕੋਈ ਸੋਚ ਰਿਹਾ ਤੇ 20 ਕੁ ਮਿੰਟ ਉਹਨਾਂ ਨੂੰ ਲਾ ਲਓ, ਥੈਰੇਪੀ ਦਿੰਦੇ ਆ ਉਹ।
ਹੂੰ। ਥੈਰੇਪੀ ਆ, ਮਾਰਨਿੰਗ ਥੈਰੇਪੀ।
ਇੱਕ ਹਾਸੇ ਵਾਲੀ ਥੈਰੇਪੀ ਤੁਹਾਡੀ ਕੰਪਲੀਟ ਹੋ ਜਾਊਗੀ, ਵੀ ਬੰਦੇ ਦਾ ਮੂਡ ਜਿਹੜਾ ਵੀ ਅਪ ਹੋ ਜਾਊਗਾ।
ਹਾਂ।
ਮੂਡ ਅਪ ਚੱਕਣਾ, ਉਹਨਾਂ ਨੂੰ ਦੇਖੋ ਤੇ ਹੱਸੋ।
ਹੂੰ। ਹੱਸੋ। ਲੋਕੀ ਯਾਰ ਹੋਰ ਹੀ ਰਾਹਾਂ ਤੇ ਤੁਰ ਪਏ। ਇੱਕ ਮੈਂ ਵੇਖਿਆ 10 ਕੁ ਸਾਲ ਦੇ ਮੁੰਡੇ ਨੂੰ ਹੀ ਬਾਬਾ ਬਣਾਈ ਬੈਠੇ। ਤੇ ਮੈਂ ਕੱਲ ਪਰਸੋਂ ਵੀਡੀਓ ਦੇਖੀ, ਪਤਾ ਨਹੀਂ ਹੁਣ ਸੱਚ ਆ ਕਿ ਝੂਠ ਆ, ਵੀਡੀਓ ਤੇ ਬੜਾ ਵਿਸ਼ਵਾਸ ਵੀ ਨਹੀਂ ਆਉਂਦਾ ਹੈਗਾ, ਪਰ 10 ਕੁ ਸਾਲ ਦੇ ਮੁੰਡੇ ਨੂੰ ਕਹਿੰਦੇ ਵੀ ਇਹ ਬਾਬਾ ਹੈਗਾ।
ਹਾਂ, ਇਹ ਬਾਬਾ ਆ।
ਹਾਂ।
ਚੱਕਰ ਇਹ ਨਾ ਯਾਰ, ਲੋਕ ਨਾ ਡਰਦੇ ਬਹੁਤ ਆ। ਜਦੋਂ ਗਰੀਬੀ ਆ ਜਾਂਦੀ ਹੈ ਨਾ, ਉਹਦੇ ਵਿੱਚ ਲੋਕ ਡਰਨਾ ਜ਼ਿਆਦਾ ਸ਼ੁਰੂ ਕਰਨਾ ਸ਼ੁਰੂ ਹੋ ਜਾਂਦੇ ਆ, ਤੇ ਪਰ ਉਹ ਉਹਨਾਂ ਨੂੰ ਪਤਾ ਇਸ ਚੀਜ਼ ਦਾ ਫਾਇਦਾ ਚੱਕ ਲੈਂਦੇ ਆ।
ਹੂੰ। ਡਰਨਾ ਜ਼ਿਆਦਾ ਸ਼ੁਰੂ ਕਰ ਦਿੰਦੇ। ਹੂੰ। ਹੂੰ। ਉਹ ਫਾਇਦਾ ਚੱਕ ਲੈਂਦੇ, ਹਾਂ।
ਜਿਵੇਂ ਫੋਟੋਆਂ ਲਾਤੀਆਂ ਮਗਰ ਹਨਾ, ਕੋਈ ਮੁਸਲਮਾਨ ਦਾ ਕੋਈ ਬਣਾਤਾ ਹਨਾ, ਉਹਦੇ ਵਾਲ ਜੇ ਕੱਟੇ ਹੋਏ ਆ, ਉਹਦੇ ਮਤਲਬ ਟਿੰਡ ਜੀ ਹੋ ਗਈ, ਵਾਲ ਜੇ ਜਮਾਂ ਹਨਾ, ਉਹ ਮਤਲਬ ਵੀ ਉਹ ਦੇਖ ਕੇ ਹਰੀ ਜੀ ਫੋਟੋ ਨੂੰ ਵੇਖ ਕੇ ਐਂ ਲੱਗਦਾ ਵੀ ਇਹ ਬੜਾ ਡੇਂਜਰ ਆ।
ਹਾਂ। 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 ਹਾਂ।
ਤੇ ਬਾਬੇ ਦਾ ਨਾਮ ਬੜੇ ਖਤਰਨਾਕ ਆ, ਬਾਬਾ ਲਖਣ ਦਾਸ, ਬਾਬਾ ਸੁਲੱਖਣ ਦਾਸ।
ਹਾਂ।
ਵੀ ਇਹ ਬਾਬਾ ਅੱਜ ਹੀ ਮੈਂ ਥੋੜੇ ਕੱਲ ਪਰਸੋਂ ਦੇਖਿਆ ਮੈਂ, ਇੱਕ ਬਾਬਾ ਕਵੇ ਇਹ ਕਹਿੰਦਾ ਕੀ ਆਇਆ ਫਲਾਣਾ, ਉਹਨੇ ਕੋਈ ਦੱਸੀ ਉਹਦੀ ਗੱਲ ਜੀ, ਉਹ 10 ਰੁਪਈਆ ਟੇਕਣ ਲੱਗੀ।
ਹੂੰ। ਹਾਂ ਹਾਂ ਹਾਂ। ਹਾਂ।
ਜਦੋਂ 10 ਰੁਪਈਆ ਟੇਕਿਆ, ਕਹਿੰਦਾ ਉਹ ਗੁੱਸਾ ਚੜ ਗਿਆ ਉਹਨੂੰ।
ਅੱਛਾ।
ਉਹ ਕਹਿੰਦਾ ਤੂੰ 10 ਰੁਪਈਆ ਟੇਕਦੀ ਆ, ਤੇਰੇ ਕਰਕੇ ਮੈਂ ਬਾਬੇ ਸੁਲੱਖਣ ਦਾਸ ਦੇ ਨਾਲ, ਮਲੱਖਣ ਦਾਸ ਦੇ ਨਾਲ ਮੈਂ ਪੰਗਾ ਲਿਆ ਤੇ ਉਹਨੇ ਮੈਨੂੰ ਰਾਤ ਫੈਂਟਿਆ, ਘੱਟੋ ਘੱਟ 100 ਟੇਕ।
ਯਾਨੀ ਤੇ ਮੈਂ ਲੱਖਾਂ ਦਾ ਕੰਮ ਕਰੀ ਬੈਠਾ ਤੇ ਤੂੰ 10 ਤੇ ਕਰੀ।
ਕਹਿੰਦਾ ਮੈਂ ਤੇਰੇ ਪਾਸੇ 10 ਰੁਪਈਏ ਪਿੱਛੇ ਮੈਂ ਛਿੱਤਰ ਖਾਵਾਂ ਦੂਜੇ ਬਾਬੇ ਤੋਂ। ਦੋ ਬੁੜੀ ਨੇ ਵਿਚਾਰੀ ਨੇ 100 ਰੁਪਈਆ ਟੇਕਤਾ ਮੁੜ ਕੇ 10 ਦੀ ਜਗ੍ਹਾ ਤੇ।
ਅੱਛਾ, ਵੀ ਇਸੇ ਚੱਕਰ 'ਚ ਵੀ ਬਾਬਾ ਵੀ ਵੱਡਾ ਪੰਗਾ ਲਈ ਬੈਠਾ।
ਹਾਂ ਹਾਂ ਬਾਬਾ ਉਹੀ ਤਾਂ ਗੱਲ ਆ ਵੀ ਮੈਂ ਨਾ ਹੈਰਾਨ ਆ ਵੀ ਇੰਨਾ ਡਰ।
ਹਾਂ।
ਕਹਿੰਦਾ ਮੈਂ 10 ਰੁਪਈਆ ਪਿੱਛੇ ਤੇਰੇ ਤੋਂ ਛਿੱਤਰ ਖਾਵਾਂ ਦੂਜੇ ਬਾਬੇ ਤੋਂ।
ਹਾਂ, ਇਹ ਅਨਪੜ੍ਹਤਾ ਹੀ।
ਕਹਿੰਦਾ ਜਦੋਂ ਆਉਂਦਾ ਨਾ ਉੱਤੇ ਬਹਿ ਜਾਂਦਾ ਮੇਰੀ ਛਾਤੀ ਤੇ। ਕਹਿੰਦਾ ਜਦੋਂ ਮੇਰੀ ਛਾਤੀ ਤੇ ਬਹਿ ਕੇ ਜਦੋਂ ਮੇਰੇ ਭਾਰ ਪੈਂਦਾ ਬੋਝ, ਪਤਾ ਨਹੀਂ ਕੀ ਪੈਂਦਾ ਉਹ।
ਹਾਂ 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 ਹਾਂ।
ਕਹਿੰਦਾ ਮੇਰੀਆਂ ਲੱਤਾਂ ਤੋਂ ਘੁਮਾਉਂਦਾ ਮੈਨੂੰ ਉਹ, ਤੇ ਕਹਿੰਦਾ ਤੂੰ ਮੈਨੂੰ 10 ਰੁਪਈਏ ਦੇਈ ਜਾਂਦੀ ਐ ਮੱਥਾ, ਚੱਲ ਟੇਕ 100 ਦਾ ਮੱਥਾ।
ਉਹ ਬਾਬੇ ਨੂੰ ਕਹਿਣਾ ਜਿਹੜੀ ਛਾਤੀ ਤੇਰਾ ਛਾਤੀ ਤੇ ਬੋਝ ਪੈਂਦਾ ਨਾ, ਤੂੰ ਕਿਸੇ ਹਾਰਟ ਦੇ ਉਹਦੇ ਡਾਕਟਰ ਨੂੰ ਦਿਖਾ, ਕੋਈ ਤੇਰੀ ਛਾਤੀ ਤੇ ਨਹੀਂ ਪੈਂਦਾ। ਹੂੰ।
ਤੇ ਉਹ ਇੱਕ ਹੋਰ ਆ ਨਾਲ ਬਈ ਭੇਟਾ ਵੀ ਗਾਉਂਦੇ ਉਹ।
ਅੱਛਾ, ਸਾਰਾ ਐਂਟਰਟੇਨਮੈਂਟ ਪੂਰਾ ਹੁੰਦਾ।
ਇੱਕ ਸਾਡੇ ਆਪਣੇ ਇੱਕ ਆਪਣੇ ਏਰੀਏ ਦਾ ਵੀ ਹੈਗਾ ਗਾ ਉਹ ਬਈ ਆ ਸਿਰ ਘੁਮਾਉਣ ਵਾਲਾ ਨਵਾਂ ਫੈਸ਼ਨ ਆ
ਹੂੰ। ਨਵਾਂ ਫਿਰ ਇਹ ਔਖਾ ਨਾ ਐਵੇਂ ਮਣਕੇ ਮੁਣਕੇ ਆਪਦੇ ਹਿਲਾ ਲੈਣਗੇ, ਲੋਕਾਂ ਦੇ ਹਿਲਵਾ ਦੇਣਗੇ, ਕੀ ਫਾਇਦਾ।
ਯਾਰ। ਉੱਥੇ ਬਈ ਦੁਨੀਆ ਹੀ ਬੜੀ ਬੈਠੀ ਹੁੰਦੀ ਆ।
ਹੂੰ ਹੂੰ।
ਉੱਥੇ ਐ ਨਹੀਂ ਵੀ ਦੋ ਤਿੰਨ ਜਾਣੇ ਬੈਠੇ ਹੁੰਦੇ ਆ, ਆਪਣੇ ਪੂਰੀਆਂ ਪੱਗਾਂ ਬੰਨੀਆਂ ਉੱਥੇ ਪੂਰਾ।
ਹਾਂ। ਅੱਛਾ।
ਮੈਂ ਕਹਿੰਦਾ ਵੀ ਤੂੰ ਦੇਖੀ ਤਾਂ ਸਹੀ ਬਣਦਾ ਕੀ ਆ।
ਹੂੰ ਹੂੰ। ਇਹ ਕਿੱਥੇ ਆ ਵੀ?
ਆਪਣੇ ਮੁਕਤਸਰ ਹੋ ਗਿਆ, ਮੋਗੇ ਹੋ ਗਿਆ, ਆਹ ਏਰੀਆ ਦੇ ਵਿੱਚ ਕਈ ਥਾਵਾਂ ਤੇ ਮੈਂ ਬੜੇ ਦੇਖੇ ਆ ਇਹ।
ਅੱਛਾ, ਬ੍ਰਾਂਚਾਂ ਹੈ।
ਪੂਰੀਆਂ ਤਗੜੀਆਂ ਬ੍ਰਾਂਚਾਂ ਉਹਨਾਂ ਦੀਆਂ, ਉਹਨਾਂ ਨੂੰ ਐਵੇਂ ਨਾ ਜਾਣੀ।
ਹੂੰ
ਤੇ ਐ ਨਹੀਂ ਹੈਗਾ ਵੀ ਜਿਵੇਂ 100 ਰੁਪਈਆ ਇੱਕ ਤੋਂ ਟਿਕਾ ਲਿਆ ਤੇ ਘੱਟੋ ਘੱਟ ਵੀ ਜੇ ਉੱਥੇ ਬਾਹਲਾ ਨਹੀਂ ਤਾਂ ਬਾਹਲਾ 500 ਬੰਦਾ ਵੀ ਆਇਆ, 5 ਤੋਂ 10,000 ਰੁਪਈਆ ਬਣਾ ਕੇ ਬਾਬੇ ਹੋਣੀ ਕਹਿੰਦੇ ਲੈ ਵੀ ਹੋ ਗਈ ਤੇਰੇ ਤੇ ਕਿਰਪਾ।
ਹੂੰ ਹੂੰ ਹੂੰ। ਆਪਾਂ ਹੋਰ ਹੀ ਨਾ ਜੱਬ ਛੇੜ ਲਈਏ, ਮੈਂ ਇੰਡੀਆ ਵੀ ਜਾਣਾ ਹੈਗਾ। ਕਿਤੇ ਜਾਂਦੇ ਸਾਰੀ ਢਾਹ ਲੈਣਾ ਆਪਾਂ ਨੂੰ।
ਉਹ ਆਪਣੇ ਕੱਲਿਆਂ ਦੀ ਗੱਲ ਨਹੀਂ, ਬੜੇ ਜਾਣਿਆਂ ਨੂੰ ਇਹ ਚੀਜ਼ ਦਾ ਪਤਾ।
ਅੱਛਾ।
ਨਾਲੇ ਆਪਾਂ ਜੇ ਇੰਡੀਆ ਆਪਾਂ ਜਾਣਾ ਆਪਾਂ ਨੂੰ ਡਰ ਕਾਹਦਾ ਹੈਗਾ?
ਹਾਂ
ਉਹ ਐ ਥੋੜੀ ਆ ਵੀ ਤੇਰੇ ਮਗਰ ਗੁੰਡੇ ਲਾਤੇ ਉਹਨਾਂ ਨੇ।
ਹਾਂ ਹਾਂ।
ਉਹ ਤਾਂ ਕੋਈ ਅੰਦਰ ਹੀ ਕਰਿਸ਼ਮਾ ਜਿਹਾ ਕਰਦੇ ਆ ਵੀ ਹਾਂ ਯਾਰ ਕੀ ਬਾਬਾ ਆਊਗਾ ਤੇ ਤੈਨੂੰ ਢਾਹ ਲੈਣਾ। ਉਹ ਮਤਲਬ ਵੀ ਉਹਨਾਂ ਦਾ ਆਪਦਾ ਇੱਕ ਚੱਕਰ ਵਿਊ ਜਿਹਾ ਬਣਾਇਆ ਉਹਦੇ ਵਿੱਚ।
ਅੱਛਾ ਅੱਛਾ ਅੱਛਾ। ਸੁੱਤੇ ਪਿਆ ਨੂੰ ਵੀ ਕੰਮ ਕੁਛ ਹੋਊਗਾ ਆਪਣਾ।
ਉਹ ਤੂੰ ਉਹਦੇ ਵਿੱਚ ਤੈਨੂੰ ਡਰਨ ਦੀ ਕੋਈ ਲੋੜ ਨਹੀਂ।
ਹੂੰ।
ਜਿੱਥੇ 100 ਦਿੰਦੇ ਤੂੰ 200 ਦੇਣਾਗਾ, ਉਹਨਾਂ ਨੇ ਬਾਬਾ ਸ਼ਾਂਤ ਕਰ ਦੇਣਾ।
ਅੱਛਾ, ਮੇਰਾ ਇੰਡੀਆ ਵਾਲਾ ਮਹੀਨਾ ਵਧੀਆ ਰਹਿਣਾ ਹੈ।
ਹਾਂ,
ਇੱਕ ਨਾਈਟ ਦਾ 200 ਹੈ।
ਇੱਕ ਘੰਟੇ ਦਾ 200 ਮੱਥਾ ਹੀ ਟਿਕਾਉਂਦੇ ਆ ਉਹ।
ਮੱਥੇ ਟਿਕਾਉਂਦੇ ਆ।
ਹਾਂ ਬਈ ਮੈਂ ਤਾਂ ਹੈਰਾਨ ਆ ਵੀ ਬੁੜੀਆਂ ਯਾਰ ਐਂ ਜਾਂਦੀਆਂ ਵੀ ਉਹਨਾਂ ਨੂੰ ਇੰਨਾ ਡਰ ਪੈਦਾ ਕਰਦੇ ਆ ਨਾ ਉਹ, ਇੰਨਾ ਜ਼ਿਆਦਾ ਡਰ ਪੈਦਾ ਕਰਦੇ ਆ ਨਾ ਉਹ ਬੰਦੇ ਵੇਖਣ ਵਾਲੇ ਆ।
ਹੂੰ। ਠੀਕ ਹੈ। ਹੂੰ ਹੂੰ।
ਮੈਂ ਤਾਂ ਕਹਿਣਾ ਵੀ ਤੁਸੀਂ ਉਹਨਾਂ ਨੂੰ ਦੇਖੋ ਤਾਂ ਸਹੀ ਇੱਕ ਵਾਰੀ,
ਵਿਊ ਹੀ ਵਧਾਵਾਂਗੇ ਆਪਾਂ, ਹੋਰ ਤਾਂ ਕੀ ਹੈ।
ਦੇਖ ਕੇ ਉਹਨਾਂ ਨੂੰ ਲਾਹਨਤਾਂ ਤਾਂ ਪੈਂਦੀਆਂ ਹੀ ਪੈਂਦੀਆਂ ਉਹਨਾਂ ਨੂੰ, ਜਿਹੜਾ ਉਹਨਾਂ ਦਾ ਹਾਲ ਬੁਰਾ ਹਾਲ ਕਰਦੇ ਆ ਨਾ ਉਹ ਲੋਕ।
ਹੂੰ।
ਵੀ ਇੱਥੇ ਨਹੀਂ ਹੈਗੇ ਹਨਾ ਇਹ ਚੀਜ਼ਾਂ, ਸਿਰ ਨਹੀਂ ਘੁੰਮਦੇ ਕੋਈ ਇੱਥੇ। ਮੈਂ ਕਹਿੰਦਾ ਵੀ ਸਾਰੇ ਬਾਬੇ ਆਪਣੀ ਇੰਡੀਆ 'ਚ ਹੀ ਆ ਗਏ,
ਸਹੀ ਗੱਲ ਆ ਹਨਾ।
ਵੀ ਇੱਥੇ ਕੋਈ ਆਇਆ ਹੀ ਨਹੀਂਗਾ।
ਇੱਥੇ ਕੋਈ ਆਇਆ ਹੀ ਨਹੀਂਗਾ। ਹਾਂ।
ਇੱਕ ਪਤੰਦਰ ਕਹੀ ਜਾਵੇ, ਇੱਕ ਨੇ ਬਾਬੇ ਨੂੰ ਆ ਕੇ ਪੁੱਛਿਆ, बाबा जी भी अगर चलो हम तो गएंगे नरक में जाएंगे या स्वर्ग में जाएंगे, भी जब गोरे मरेंगे तो वो कहाँ जाएंगे, भी वो स्वर्ग में जाएंगे, फिर इंग्लिश बोलेंगे?
ਹੂੰ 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 ਹੂੰ। ਸਹੀ ਗੱਲ ਹੈ। ਹਾਂ ਹਾਂ ਹਾਂ। ਇੱਥੇ ਤਾਂ ਅੱਧੇ ਲੋਕ ਨਾਸਤਿਕ ਨੇ ਹੈ।
ਤੇ ਹਾਂ ਉਹ ਕਹਿੰਦਾ ਵੀ ਜਦੋਂ ਉਹ ਉੱਥੇ ਜਾਣਗੇ ਤੇ ਬਾਬੇ ਨਾਲ ਕਿਹੜੀ ਕਿਹੜੀ ਭਾਸ਼ਾ 'ਚ ਗੱਲ ਕਰਨਗੇ ਉੱਪਰ ਮਹਾਰਾਜ ਨਾਲ, ਵੀ ਗੋਰੇ ਵੀ ਉਹ ਇੰਗਲਿਸ਼ 'ਚ ਗੱਲ ਕਰਨਗੇ ਫਿਰ, ਵੀ ਉੱਥੇ ਫਿਰ ਇੰਗਲਿਸ਼ ਬਾਬੇ ਨੂੰ ਆਉਂਦੀ ਹੋਊਗੀ।
ਹਾਂ। ਹੂੰ। ਹਾਂ, ਅੱਛਾ ਅੱਛਾ, ਹਾਂ ਮਹਾਰਾਜ ਨੇ, ਹਾਂ। ਉਹ ਟਰਾਂਸਲੇਟਰ ਹੋਊਗਾ ਨਾ ਤਾਂ।
ਤੇ ਨਹੀਂ, ਉਹ ਪਤਾ ਕੀ ਕਹਿੰਦਾ?
ਹਾਂ।
ਕਹਿੰਦਾ ਉੱਥੇ ਕੋਈ ਇੰਗਲਿਸ਼ ਨਹੀਂ ਚੱਲਦੀ, ਉੱਥੇ ਕੱਲੀ ਸੰਸਕ੍ਰਿਤ ਚੱਲਦੀ ਆ।
ਅੱਛਾ।
ਵੀ ਐਡੇ ਟੋਚ ਕੇ ਲਾਉਂਦੇ ਆ ਉਹ, ਮੈਂ ਕਹਿੰਦਾ ਵੀ ਹੈਰਾਨ ਆ ਮੈਂ ਉਹਨਾਂ ਲੋਕਾਂ ਦੇ।
ਓਏ ਹੋਏ, ਐਡੇ ਟੋਚ ਕੇ ਯਾਰ। ਦੁਨੀਆ ਤੇ ਇੰਨੀਆਂ ਲੈਂਗੁਏਜਸ ਨੇ ਯਾਰ, ਲੋਕਾਂ ਨੂੰ ਨਾ ਬੁੱਧੂ ਬਣਾ ਰਿਹਾ ਅਸਲ 'ਚ ਬਹੁਤ ਵੱਡੇ ਪੱਧਰ ਤੇ। ਲੋਕਾਂ ਨੂੰ ਐਂ ਲੋਕੀ ਇਹ ਚੀਜ਼ਾਂ ਸਮਝ ਲੈਣ ਵੀ ਹਾਂ, ਸੰਸਕ੍ਰਿਤ, ਇੰਗਲਿਸ਼, ਫਰੈਂਚ ਕਿੰਨੀਆਂ ਲੈਂਗੁਏਜ ਨੇ, ਤੇ ਜੇ ਇਹ ਚੀਜ਼ ਨੂੰ ਸਮਝ ਹੀ ਲੈਣ ਉਹ ਵੀ ਬਾਬਿਆਂ ਦਾ ਕੰਮ ਐ ਨਹੀਂ ਚੱਲਦਾ ਗਾ, ਤਾਂ ਉਹ ਲੋਕੀ ਉਹ ਵੀ ਹਟ ਜਾਣ ਹਨਾ।
ਬਹੁਤ ਬਈ। ਹਾਂ, ਇੱਕ ਬਾਬੇ ਕੋਲੇ ਆਈ, ਬਾਬੇ ਨੂੰ ਕਹਿੰਦੀ ਬਾਬਾ ਜੀ ਰੋਟੀ ਪਾਣੀ ਦਾ ਬੜਾ ਔਖਾ ਗਾ, ਵੀ ਸਾਡਾ ਤਾਂ ਘਰ ਨਹੀਂ ਚੱਲਦਾ।
ਹੂੰ। ਅੱਛਾ। ਹਾਂ।
ਬਾਬਾ ਕਹਿੰਦਾ ਵੀ ਬਸ ਤੂੰ ਐਂ ਕਰ, ਇੱਕ ਮਹੀਨਾ 5 ਕਿਲੋ ਆਟੇ ਦੇ ਜਾਂ 10 ਕਿਲੋ ਆਟੇ ਦੇ ਵੀ ਉਹ ਬਣਾ ਕੇ ਨਾ ਆਟਾ ਗੁੰਨ ਕੇ ਤੇ ਮਛਲੀਆਂ ਨੂੰ ਖਵਾਉਣਾ ਗਾ।
ਹੂੰ। ਹੂੰ। ਅੱਛਾ।
ਤੇ ਇੱਕ ਨੇ ਥੱਲੇ ਕਮੈਂਟ ਕੀਤਾ, ਉਹ ਕਹਿੰਦਾ ਉਹਦੇ ਕੋਲ ਤਾਂ ਆਲਰੇਡੀ ਆਟਾ ਹੈ ਨਹੀਂਗਾ, ਕਹਿੰਦਾ ਮਛਲੀਆਂ ਨੂੰ ਕਿੱਥੋਂ ਖਵਾਊਗੀ ਉਹ।
ਜੇ ਆਟਾ ਹੀ ਗੁੰਨਣਾ ਤਾਂ ਰੋਟੀ ਬਣ ਕੇ ਘਰੇ ਬਣਾਈ ਨਾ ਪਰ।
ਕਹਿੰਦਾ ਆਈ ਤਾਂ ਤੇਰੇ ਕੋਲੇ ਆ, ਵੀ ਉਹਦੇ ਕੋਲੇ ਬਈ ਰੋਟੀ ਪਾਣੀ ਨਹੀਂ ਗੁਜ਼ਾਰਾ ਹੁੰਦਾ।
ਹਾਂ।
ਕਹਿੰਦਾ 10 ਕਿਲੋ ਕਹਿੰਦਾ ਮਛਲੀਆਂ ਨੂੰ ਖਵਾਉਣ ਜੋਗਾ ਕਿੱਥੋਂ ਲਿਆਵੇ ਉਹ।
ਹਾਂ। ਓਹੋ।
ਨਾਲੇ ਉਹ ਇੰਨਾ ਖਤਰਨਾਕ ਡਰਾਵਾ ਦਿੰਦੇ ਆ ਨਾ ਮਨਦੀਪ, ਉਹ ਤੈਨੂੰ ਕਹਿਣਗੇ ਪੀਰ ਆ ਨਾ ਜਿਹੜੇ ਪੀਰ, ਇਹਨਾਂ ਨਾਲ ਪੰਗਾ ਨਾ ਲੈ।
ਹੂੰ ਹੂੰ। ਹਾਂ। ਅੱਛਾ।
ਵੀ ਪਹਿਲਾਂ ਹੀ ਖਤਰਨਾਕ ਸਿੱਧੀ ਸਟੇਟ ਵੇ ਗੱਲ ਮੂੰਹ ਤੇ ਵਾਰਨਿੰਗ ਦੇਤੀ ਵੀ ਪੀਰਾਂ ਨੂੰ ਗਲਤ ਨਹੀਂ ਬੋਲਣਾ, ਪੀਰਾਂ ਦੇ ਨਾਲ ਆਹ ਨਹੀਂ ਕਰਨਾ, ਪੀਰਾਂ ਦੇ ਨਾਲ ਜਾਓ ਨਹੀਂ ਕਰਨਾ, ਪੀਰਾਂ ਨੂੰ ਗਲਤ ਨਹੀਂ ਬੋਲਣਾ, ਪੀਰਾਂ ਨੂੰ ਬਸ 100 ਦਾ ਮੱਥਾ ਟੇਕ।
ਵਾਰਨਿੰਗ ਦੇ ਦਿੰਦੇ ਆ। ਹੂੰ। ਹਾਂ। ਜਦੋਂ ਵਾਰਨਿੰਗ ਮਿਲ ਜਾਂਦੀ ਬੰਦੇ ਦੀ ਜੇਬ ਚ 100 ਆਪ ਹੀ ਡਿੱਗ ਪੈਂਦਾ ਬਾਹਰ।
ਕਹਿੰਦੇ ਬਸ ਕਹਿੰਦੇ ਬਾਬਾ ਸ਼ਾਂਤੀ ਤਾਂ ਹੁੰਦਾ ਜੇ 100 ਰੁਪਇਆ ਟੇਕੇਗਾ ਤਾਂ ਪੀਰ ਨਹੀਂ ਤਾਂ ਪੀਰ ਜੁੰਡਿਆਂ ਤੋਂ ਫੜ ਲੈਂਦੇ ਆ।
ਚੱਕ।
ਬਿੱਲਾ ਨਾ ਅੱਗੇ ਪਿੰਡਾਂ ਵਾਲੀਆਂ ਬੁੜੀਆਂ ਜਾਂ ਆਪਣੇ ਸ਼ਹਿਰਾਂ ਵਾਲੀਆਂ ਬੁੜੀਆਂ
ਹੂੰ।
ਚੌਂਕੀਆਂ ਚੁੰਕੀਆਂ ਭਰਨ ਜਾਂਦੀਆਂ ਸੀ ਹਨਾ, ਕੀ ਕੁਛ ਹੁੰਦਾ ਸੀਗਾ।
ਹਾਂ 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 ਹਾਂ।
ਵੀ ਜੇ ਮੈਂ ਕਹਿੰਦਾ ਵੀ ਜੇ ਆਪਣੇ ਗੁਰੂ ਨਾ ਹੁੰਦੇ ਬਈ ਡਰਾਵੇ ਨਾਲ ਮਾਰ ਹੀ ਦੇਣੇ ਸੀ ਲੋਕ
ਹਾਂ, ਡਰਾਵੇ ਨਾਲ ਹੀ ਮਾਰਦੇ ਨੇ ਹਾਂ।
ਹੈਂ।
ਤੇ ਹਾਂ, ਸਾਰਾ ਕੁਝ ਉਵੇਂ ਹੀ ਹੋਣਾ ਸੀਗਾ।
ਬਈ ਜੇ ਕਿਵੇਂ ਕਹਿ ਦਿੰਦੇ ਵੀ ਜੇ ਸਾਡਾ ਆ ਗਿਆ ਬਾਬਾ
ਹੂੰ।
ਤੇ ਤੇਰਾ ਸੱਤਿਆਨਾਸ਼ ਹੋ ਜਾਊਗਾ, ਵੀ 100 ਰੁਪਈਆ ਦੇਈ ਜਾਓ ਤੇ ਬਾਬਾ ਸਾਰਾ ਕੁਝ ਠੀਕ ਕਰੀ ਜਾਊਗਾ, ਤੇ ਜੇ ਤੁਸੀਂ ਬਾਬੇ ਨੂੰ ਗਲਤ ਬੋਲਿਆ ਜਾਂ ਮੱਥਾ ਨਾ ਟੇਕਿਆ ਤੇ ਬਾਬਾ ਤੁਹਾਡਾ ਬਸ ਕੰਮ ਕਰ ਦੂ, ਚੱਕ ਦੂ ਫੱਟੇ ਤੁਹਾਡੇ।
ਹਾਂ ਹਾਂ। ਬਾਬਾ ਸਾਰਾ ਕੁਝ ਠੀਕ ਕਰੀ ਜਾਂਦਾ। ਹਾਂ। ਹੂੰ। ਕੰਮ ਕਰ, ਹਾਂ। ਦੇਖ ਲਓ ਕਿੱਡੀ ਹਨਾ, ਕਿੱਡਾ ਵੱਡਾ ਮਿੱਥ ਹੈਗਾ, ਕੀ ਹੈਗਾ ਇਹ।
ਹਾਂ ਉਹੀ ਤਾਂ ਗੱਲ ਆ, ਮਿੱਥ ਆ।
ਹਾਂ।
ਤੇ ਬੁੜੀਆਂ ਡਰਦੀਆਂ ਵੀ ਬਹੁਤ, ਟੇਕੀ ਜਾਂਦੀਆਂ ਮੱਥੇ।
ਡਰਦੀ ਹੈ ਬਹੁਤ। ਹੂੰ।
ਇੱਕ ਨੇ ਕਹਿਤਾ, ਕਹਿੰਦਾ ਉਹਨੇ ਬਈ ਚੂੜੀਆਂ ਲਵਾ ਲਈਆਂ, ਚੂੜੀਆਂ ਲਵਾ ਲਈਆਂ, ਉਹ ਖੜੀ ਹੋਈ ਤੇ ਉਹਨੂੰ ਕਹਿੰਦਾ ਵੀ ਐਂ ਕਰਕੇ ਐਂ ਕਰਕੇ ਆ, ਤੇ ਚੂੜੀਆਂ ਲਵਾ ਲਈਆਂ ਤੇ ਨਾਲ ਕਹਿੰਦਾ ਛਾਪ ਵੀ ਲਾ।
ਹੂੰ। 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 ਹੂੰ।
ਬੁੜੀ ਨੂੰ ਕਹਿੰਦੇ, ਬੁੜੀ ਲਾਵੇ ਨਾ, ਕਹਿੰਦਾ ਲਾ।
ਹਾਂ।
ਹਾਂ।
ਤੇ ਲਾਤੀ ਛਾਪ।
ਹੂੰ।
ਕਹਿੰਦਾ ਡਰ ਨਾ ਬੀਬਾ।
ਹਾਂ।
ਉਹ ਮਤਲਬ ਵੀ ਕਹਿੰਦਾ ਮੇਰੇ ਆ ਕੇ ਨਾ ਵੀ ਲੱਗਣਾ 30 ਲੱਖ ਦੀਆਂ ਚੂੜੀਆਂ ਪਾਈਆਂ, ਕਹਿੰਦਾ ਮੈਂ ਤੇਰੀ ਛਾਪ ਤੇ ਨਹੀਂ ਬੈਠਾ।
ਅੱਛਾ, 30 ਲੱਖ ਦੀਆਂ ਚੂੜੀਆਂ।
30 ਲੱਖ ਦੀਆਂ ਚੂੜੀਆਂ ਸੋਨੇ ਦੀਆਂ ਪਾਈਆਂ, ਕਹਿੰਦਾ ਮੈਂ ਤੇਰੀ ਛਾਪ ਤੇ ਨਹੀਂ ਬੈਠਾ।
ਹੂੰ।
ਤੇ ਉਹ ਵਿਚਾਰੀ ਬੁੜੀ ਨੇ ਲਾਤੀ। ਵੀ ਬੁੜੀ ਨੂੰ ਪੁੱਛਣ ਵਾਲਾ ਵੀ ਤੈਨੂੰ ਕੀ ਪਤਾ ਵੀ ਉਹ ਨਕਲੀ ਪਾਈ ਬੈਠਾ ਕਿ ਅਸਲੀ ਪਾਈ ਬੈਠਾ, ਵੀ ਤੂੰ ਇੰਨਾ ਡਰ ਗਈ ਹੈ।
ਹੂੰ। ਨਕਲੀ ਪਾਈ ਬੈਠਾ ਕਿ ਅਸਲੀ, ਹਾਂ। ਮੁੜ।
ਤੇ ਆਹ ਤਾਂ ਹਾਲ
ਹੂੰ, ਨਾ ਚੂੜੀਆਂ ਲੱਭੀਆਂ ਨਾ ਛਾਪ।
ਵੀ ਥੋੜਾ ਜਿਹਾ ਤਾਂ ਆਪਦੇ ਦਿਮਾਗ ਤੋਂ ਕੰਮ ਲੈ ਲਓ, ਵੀ ਤੁਸੀਂ ਮਾੜਾ ਸੋਚੋ
ਹੂੰ। ਹਾਂ।
ਵੀ ਇਹਦੇ 'ਚ ਹੀ ਆਉਂਦਾ।
ਜੇ ਇੰਨਾ ਹੀ ਤੁਹਾਡਾ ਵਿਸ਼ਵਾਸ ਹੈ ਨਾ ਬਾਬਿਆਂ ਦੇ ਜਾਣ ਦਾ, ਸਾਰਾ ਕੁਝ ਸੋਨਾ ਸਾਨਾ ਲਾਹ ਕੇ ਜਾਓ, ਜੇਬ 'ਚ ਸਿਰਫ 10 ਰੁਪਏ ਲੈ ਕੇ ਜਾਓ, ਫਿਰ ਵੇਖੋ ਬਾਬਾ
ਹਾਂ ਵੀ ਬਾਬਾ ਤੇਰੇ ਮੇਰੇ ਕੋਲ ਤਾਂ 10 ਰੁਪਈਏ ਆ, ਜਿੰਨੀ ਮਰਜ਼ੀ ਕੁੱਟ ਖਾ।
ਤੇਰੇ ਦੁਆਲੇ ਆਉਣ। ਭਾਵੇਂ ਵਲੇਟੀ ਤੁਰਿਆ ਉਹ ਜਿਵੇਂ ਜਿੱਧਰ ਨੂੰ ਮਰਜੀ ਕੁੱਟ।
ਹੋਰ ਯਾਰ ਮੈਂ ਉੱਥੇ ਹੈਰਾਨ, ਕਹਿੰਦਾ ਤੂੰ ਕਹਿੰਦਾ 10 ਰੁਪਈਏ ਮੱਥਾ ਟੇਕੀ ਜਾਨੀ, ਕਹਿੰਦਾ ਜਿਹੜੇ ਪੀਰ ਤੇਰੇ ਮਗਰ ਲੱਗੇ ਹੋਏ ਆ ਨਾ ਤੇ ਮੈਂ ਉਹਨਾਂ ਤੋਂ ਕੁੱਟ ਖਾਣੀ ਆ।
ਹੂੰ। ਹੂੰ।
ਕਹਿੰਦਾ ਮੈਂ ਆਪਦੇ ਬਾਬੇ ਤੋਂ ਉਹਦਾ ਬਾਬਾ ਹੋਰ ਸੀ ਜਿਹੜਾ ਉਹ ਪੁੱਛਾਂ ਦਿੰਦਾ ਸੀ, ਉਹਦਾ ਮਤਲਬ ਟਿੰਡ ਵਾਲਾ ਬਾਬਾ ਸੀਗਾ ਉਹ ਜਿਹੜਾ ਕੋਈ ਵੀ ਸੀਗਾ।
ਓਹੋ। ਉਹਦਾ ਹੋਰ ਸੀ, ਹਾਂ। ਹੂੰ। ਹਾਂ। ਹਾਂ ਹਾਂ
ਤੇ ਜਿਹੜੇ ਉਹਦੇ ਮਗਰ ਲੱਗੇ ਹੋਏ ਸੀਗੇ ਹੈ ਉਹ ਵੀ ਉਹੀ ਸੀਗੇ ਟਿੰਡ ਟੁੰਡ ਵਾਲੇ।
ਹਾਂ। ਹਾਂ।
ਤੇ ਉਹ ਕਹਿੰਦੀ ਵੀ, ਕਹਿੰਦਾ ਵੀ ਮੈਨੂੰ ਵੀ ਰਾਤ ਨੂੰ ਆ ਕੇ ਉਹਨਾਂ ਨੇ ਬਹੁਤ ਕੁੱਟਣਾ ਹੈਗਾ ਵੀ ਜਿਹੜੇ ਤੇਰੇ ਮਗਰ ਲੱਗੇ ਹੋਏ ਆ, ਫਿਰ ਮੈਂ ਉਹਨਾਂ ਨਾਲ ਲੜਨਾ ਵੀ ਆ ਰਾਤ ਨੂੰ ਸੌਣ ਲੱਗੀ ਨੇ ਵੀ ਐਵੇਂ ਐਂ ਕਰਕੇ ਫਲਾਨਾ ਢਿਮਕਾ ਜੋ ਵੀ ਸੀਗਾ।
ਹਾਂ ਹਾਂ। ਹੂੰ।
ਇਸ ਕਰਕੇ 10 ਰੁਪਈਆ ਕਹਿੰਦਾ ਤੁਸੀਂ ਟੇਕ ਜਾਂਦੇ ਮੱਥਾ, ਤਾਂ ਕਹਿੰਦਾ ਕੁੱਟ ਮੇਰੇ ਪੈਂਦੀ ਆ 500 ਦੀ।
ਹੂੰ। ਕਹਿੰਦਾ ਇੰਨੇ ਦਾ ਤਾਂ ਮੈਂ ਸਮਾਨ ਹੀ ਖਾ ਜਾਂਦਾ ਲੜਨ ਲੱਗੇ।
ਉਹ ਤੇਰਾ ਭਲਾ ਹੋ ਜੇ। ਤੇ ਬਈ ਉੱਥੇ ਉਹ ਚੀਜ਼ ਸੁਣ ਕੇ ਫਿਰ ਵੱਖੀਆਂ ਟੁੱਟਦੀਆਂ ਜਾਂਦੀਆਂ ਬੰਦੇ ਦੀਆਂ ਵੀ ਯਾਰ ਕਮਾਲ ਹੋਈ ਪਈ ਆ।
ਹੂੰ। ਕਮਾਲ।
ਇੱਕ ਲਿਖੀ ਜਾਵੇ ਬਾਬਾ ਤੂੰ 10 ਰੁਪਈਆ ਪਿੱਛੇ ਛਿੱਤਰ ਖਾਈ ਜਾਂਦਾ।
ਬਾਬੇ ਨੂੰ ਮਿੰਟ ਮਿੰਟ ਬਾਅਦ ਪਵੇ।
ਇਸ ਕਰਕੇ ਬਈ ਅਸੀਂ ਕਹਿੰਦੇ ਆ ਵੀ ਬਚੋ,
ਹੂੰ। ਹਾਂ।
ਵੀ ਬਚੋ ਜੇ ਬਚ ਹੁੰਦਾ ਇਹਨਾਂ ਤੋਂ, ਨਹੀਂ ਤਾਂ ਵੀ ਜਿਵੇਂ ਜਿਵੇਂ ਯਾਰ ਡਰ ਵਧੀ ਜਾਊਗਾ ਨਾ, ਜਿਵੇਂ ਜਿਵੇਂ ਲੋਕ ਇਹਨਾਂ ਨੂੰ ਜ਼ਿਆਦਾ ਮਤਲਬ ਫੋਲੋ ਕਰਨਗੇ ਤੇ ਉਸ ਹਿਸਾਬ ਨਾਲ ਫਿਰ ਉਹ ਇਹੀ ਕੁਛ ਹੋਣਾ ਉਹਨਾਂ ਨਾਲ, ਹਨਾ, ਵੀ ਇਹੀ ਕੰਮ ਵਧਣੇ ਆ।
ਹਾਂ। ਹੂੰ। ਫੋਲੋ ਕਰਨਗੇ, ਹਾਂ। ਹਾਂ, ਇਹੀ ਕੁਛ ਹੋਣਾ ਵਾਕਈ। ਹੂੰ।
ਇਸ ਕਰਕੇ ਭਈ ਜਿਹੜੇ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਨੌਜਵਾਨ, ਜਿਹੜੇ ਉਹਨਾਂ ਦੇ ਬੱਚੇ ਪੜ੍ਹੇ ਲਿਖੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਵੀ ਉਜਾਗਰ ਕਰਨ ਵੀ ਭਾਈ ਇਹ ਤੁਹਾਨੂੰ ਡਰਾਵਾ ਹੀ ਦਿੱਤਾ ਜਾ ਰਿਹਾ, ਕਿਸੇ ਨੂੰ ਕੋਈ ਪੀਰ ਨਹੀਂ, ਕੋਈ ਕੁਛ ਨਹੀਂ ਕਰਦਾ ਗਾ।
ਹੂੰ। ਡਰਾਵਾ ਹੀ ਦਿੱਤਾ ਜਾ ਰਿਹਾ, ਹਾਂ। ਹੂੰ।
ਪੀਰ ਹੁਣੀ ਇੰਨੇ ਵਿਹਲੇ ਨਹੀਂ ਹੈਗੇ, ਉਹ ਮਰ ਚੁੱਕੇ ਆ।
ਮਾਰ, ਹਾਂ, ਉਹ ਨਹੀਂ ਇੰਨੇ, ਉਹ ਆਪਦਾ ਭੋਗ ਗਏ ਆ ਤੇ ਗਏ ਉਹ।
ਹਾਂ ਉਹ ਗਏ ਆ ਉਹ। ਉਹਨਾਂ ਨੇ ਤਾਂ ਪੀਰ ਪਤਾ ਕਿਵੇਂ ਦੇ ਬਣਾਏ ਆ, ਜਿਹੜੇ ਕੁੱਟ ਕੇ, ਜਿਹੜੇ ਉਹ ਅਲੀਫ ਲੈਲਾ ਨਹੀਂ ਹੁੰਦਾ ਸੀ ਜਿਹੜੇ ਉਹਦੇ ਵਿੱਚੋਂ ਨਿਕਲਦੇ ਹੁੰਦੇ ਸੀਗੇ, ਇਹੋ ਜਿਹਾ ਕੰਮ ਹੋਇਆ ਪਿਆ ਹੈਗਾ।
ਹਾਂ ਹਾਂ ਹਾਂ। ਇਹੋ ਜਿਹਾ ਕੰਮ ਹੋਇਆ ਪਿਆ, ਹਾਂ।
ਕਿਉਂਕਿ ਉਹ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਡਰ ਦੇ ਨਾਲ ਉਹ ਆਇਆ ਨਾ ਵੀ ਐਵੇਂ ਦਾ ਆਊਗਾ ਪੀਰ, ਐ ਕੁੱਟੂਗਾ, ਉਹ ਫਿਰ ਮਾਨਸਿਕਤਾ ਹੀ ਐਵੇਂ ਦੀ ਹੋ ਜਾਂਦੀ ਬੰਦੇ ਦੀ, ਹਨਾ।
ਹਾਂ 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 ਹਾਂ। ਹਾਂ, ਉਵੇਂ ਹੋ ਜਾਂਦੀ ਆ। ਹੂੰ।
ਮਾਨਸਿਕਤਾ ਦੇ ਫਿਰ ਜਦੋਂ ਵੀਕ ਹੋ ਜਾਂਦਾ ਬੰਦਾ, ਫਿਰ ਡਰਨਾ ਸ਼ੁਰੂ ਕਰ ਦਿੰਦਾ, ਫਿਰ ਉਹ ਇਹਨਾਂ ਕੋਲੇ ਜਾਂਦਾ, ਕਿਉਂਕਿ ਇਹਨਾਂ ਨੇ ਇੱਕ ਜਾਲ ਬੁਣਿਆ ਹੁੰਦਾ ਨਾ,
ਹੂੰ, ਫਿਰ ਡਰਨਾ ਸ਼ੁਰੂ ਕਰ। ਹੂੰ।
ਗੱਲਾਂ ਹੀ ਉਹ ਜਿਹੀਆਂ ਕਰਦੇ ਆ।
ਇਹ ਗੱਲਾਂ ਉਹੀਆਂ ਕਰਦੇ ਆ ਵੀ ਮੇਰੇ ਛਿੱਤਰ ਪੈਣਗੇ, ਤੇਰਾ ਆਹ ਨੁਕਸਾਨ ਹੋ ਜਾਊਗਾ, ਤੇਰਾ ਆਹ ਹੋ ਜਾਊਗਾ, 100 ਰੁਪਈਆ ਦੇ ਤੇਰਾ ਆਹ ਫਾਇਦਾ ਹੋ ਜਾਊਗਾ, ਤੇਰਾ ਮੇਰਾ ਪੀਰ ਤੇਰਾ ਆਹ ਫਾਇਦਾ ਕਰ ਦੂਗਾ, ਮੇਰਾ ਆਹ ਫਾਇਦਾ ਕਰ ਦੂਗਾ।
ਹੂੰ। ਹਾਂ ਹਾਂ, ਤੇਰਾ ਹੋ ਜਾਊ। ਹਾਂ ਹਾਂ। ਹੂੰ ਹੂੰ।
ਆਹ ਕੰਮ ਹੈ ਨਾ।
ਕਈ ਕਈ ਚੀਜ਼ਾਂ ਹੁੰਦੀਆਂ ਨਾ ਵੀ ਕਈ ਬਾਬੇ ਕਹਿ ਦਿੰਦੇ ਆ ਵੀ ਤੁਹਾਡਾ ਕੰਮ ਸਿੱਧਾ ਨਹੀਂ ਹੋ ਰਿਹਾ ਹੈਗਾ, ਤੁਸੀਂ 10,000 ਦਿਓ, 15,000 ਦਿਓ, ਤੁਹਾਡਾ ਸਿੱਧਾ ਹੋ ਜੂ। ਵੀ ਪੁੱਛਣ ਵਾਲਾ ਹੋਵੇ, ਉਹੀ 10,000 ਬੰਦਾ ਘਰ ਚਲਾ ਦੂਗਾ ਤੇ ਉਹ ਘਰ ਉਹਦਾ ਉਹੀ ਸਿੱਧਾ ਹੋ ਜਾਊਗਾ।
ਹਾਂ, ਉਹ ਸਿੱਧਾ ਹੋ ਜਾਊਗਾ ਹਨਾ, ਪਰ ਨਹੀਂ, ਚੱਕਰ ਕੀ ਹੈ?
ਤੇਰੇ ਕੋਲ ਆਉਣ ਦੀ ਕੀ ਲੋੜ ਹੈ, ਹੈਂ? ਹਾਂ। ਹੂੰ।
ਡਰ।
ਡਰ ਬੈਠਾ ਹੋਇਆ ਨਾ, ਹਾਂ।
ਡਰ ਇੰਨਾ ਮਨ 'ਚ ਬੈਠਾ ਹੋਇਆ ਵੀ ਲੋਕ ਮਾੜੇ ਨਾਲ ਡਰ ਜਾਂਦੇ।
ਹਾਂ।
ਬਿੱਲੀ ਦਾ ਰਾਹ ਆਪਣਾ ਰਾਹ ਕੱਟ ਜੇ
ਆਹੋ, ਕੀ ਚੀਜ਼ਾਂ ਬਣਾਈਆਂ ਹੋਈਆਂ ਹਨਾ।
ਹਨਾ, ਵੀ ਰਾਹ ਕੱਟ ਕੇ ਮੁੜ ਜਾਓ, ਪਿੱਛੇ ਮੁੜ ਜਾਂਦੇ।
ਹੂੰ। ਹਾਂ।
ਲੋਕੀ ਕਹਿੰਦੇ ਆਹ ਨਾ ਮੱਥੇ ਲੱਗ ਜੇ ਮਾੜਾ ਆਹ ਨਾ, ਯਾਰ ਕਿੰਨੇ ਵਹਿਮ ਹਨ,
ਬਹੁਤ ਵਹਿਮ ਪਾਏ ਹੋਏ ਨਾ, ਬਹੁਤ ਜ਼ਿਆਦੇ।
ਇੰਨੇ ਜ਼ਿਆਦਾ ਵਹਿਮ ਭਰਮ ਆਪਣੇ ਵੀ ਰਹੇ ਰੱਬ ਦਾ।
ਹੂੰ
ਇਸੇ ਕਰਕੇ ਭਾਈ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਜਿਹੜੇ ਪੜ੍ਹੇ ਲਿਖੇ ਲੋਕ ਬੱਚੇ ਹੈਗੇ ਆ ਜਿਹੜੇ ਹਨਾ ਸਕੂਲਾਂ 'ਚ ਜਾਂਦੇ ਆ, ਉਹ ਭਾਈ ਥੋੜ੍ਹੇ ਜਿਹੇ ਉਜਾਗਰ ਹੋਣ ਹੋਰ ਜ਼ਿਆਦਾ, ਆਪਦੇ ਮਾਂ ਪਿਓ ਨੂੰ ਜਿਹੜੇ ਫਸੇ ਹੋਏ ਆ ਇਹਨਾਂ ਚੀਜ਼ਾਂ ਦੇ ਵਿੱਚ ਵੀ ਭਾਈ ਬਾਹਰ ਕੱਢੋ।
ਹੂੰ ਹੂੰ ਹੂੰ। ਹਾਂ ਹਾਂ ਹਾਂ। ਹੂੰ। ਹਾਂ, ਇਹਨਾਂ ਚੀਜ਼ਾਂ, ਹਾਂ। ਹਾਂ, ਵਾਕਈ।
ਹੋਰ ਨਹੀਂ ਤਾਂ ਹੋਰ ਤੁਸੀਂ ਥੋੜ੍ਹੇ ਜਿਹੇ ਮੈਂਟਲੀ ਵੀ ਸਟਰੋਂਗ ਹੋਵੋਗੇ ਤੇ ਤੁਹਾਡੇ ਪੈਸਿਆਂ ਦੀ ਵੀ ਬਹੁਤ ਜ਼ਿਆਦਾ ਬਚਤ ਹੋਈ, ਹੋਰ ਕਿਸੇ ਹੋਰ ਕੰਮ ਤੇ ਲਾ ਲਓਗੇ ਤੇ ਤੁਹਾਨੂੰ ਜ਼ਿਆਦਾ ਬੈਨੀਫਿਟ ਹੋਊਗਾ ਹਨਾ।
ਹੂੰ। ਪੈਸਿਆਂ ਦੀ ਬਚਤ ਹੋਊ। ਹਾਂ। ਬੈਨੀਫਿਟ ਹੋਊ।
ਜਿਹੜੇ ਤੁਸੀਂ ਇਹਨਾਂ ਬਾਬਿਆਂ ਨੂੰ ਮਤਲਬ ਪੈਸੇ ਦਿੰਦੇ ਆ, ਉਹੀ ਆਪਦੇ ਬੱਚਿਆਂ ਦੀ ਪੜ੍ਹਾਈ ਤੇ ਲਾ ਲਓ, ਚਾਰ ਕਿਤਾਬਾਂ ਵੱਧ ਲੈ ਦਿਓ, ਤੁਹਾਡੇ ਫਾਇਦਾ ਹੋ ਜੂ ਇਹਨਾਂ ਚੀਜ਼ਾਂ ਹਨਾ।
ਹੂੰ ਹੂੰ। ਤੁਹਾਡਾ ਫਾਇਦਾ ਹੋ ਜਾਊ। ਬਾਕੀ ਜੇ ਮਨ ਨੂੰ ਸ਼ਾਂਤ ਕਰਨਾ, ਤੁਹਾਨੂੰ ਕੋਈ ਦਿੱਕਤ ਆ, ਕੁਛ ਵੀ ਹੈ, ਕਿੰਨੀਆਂ ਚੀਜ਼ਾਂ ਨੇ। ਜੇ ਤੁਸੀਂ ਬਾਣੀ ਪੜ੍ਹਦੇ ਹੋ, ਬਾਣੀ ਪੜ੍ਹੋ, ਠੀਕ ਹੈ, ਗੁਰਦੁਆਰਾ ਸਾਹਿਬ ਜਾਓ।
ਹਾਂ, ਬਾਣੀ ਪੜ੍ਹੋ ਹਨਾ ਵੀ ਜੋ
ਜੇ ਨਹੀਂ ਬਾਣੀ ਪੜ੍ਹਦੇ ਤੁਸੀਂ, ਯੋਗਾ ਕਰੋ, ਠੀਕ ਆ, ਆਪਦੇ ਆਪ ਨੂੰ ਟਾਈਮ ਦਿਓ।
ਹਾਂ ਆਪਦੇ ਆਪ ਨੂੰ ਟਾਈਮ ਦੇ ਦਿਓ ਵੀ ਬਸ ਇਹੋ ਜਿਹੀਆਂ ਚੀਜ਼ਾਂ ਕਰੋ ਵੀ ਜਿਹੜੀਆਂ ਤੁਹਾਨੂੰ ਸਟਰੋਂਗ ਕਰਨ।
ਠੀਕ ਆ ਨਾ? ਹਾਂ। ਸਟਰੋਂਗ ਕਰਨ, ਮੈਂ ਹਾਂ, ਮੈਂਟਲੀ ਤੁਹਾਨੂੰ ਸਟਰੋਂਗ ਕਰਨ।
ਪਰ ਉਸ ਚੀਜ਼ ਦੇ ਵਿੱਚ ਹੌਲੀ ਹੌਲੀ ਲੋਕ ਆਪਣੇ ਬਾਹਰ ਆ ਗਏ ਆ ਬਹੁਤ ਸਾਰੇ।
ਹੂੰ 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 ਹੂੰ।
ਹੁਣ ਲੋਕੀ ਇਹਨਾਂ ਚੀਜ਼ਾਂ ਦਾ ਮਜ਼ਾਕ ਬਣਾਉਣ ਲੱਗ ਪਏ। ਅੱਗੇ ਲੋਕੀ ਡਰਦੇ ਸੀ, ਅੱਗੇ ਤਾਂ ਬਾਹਲਾ ਹੀ ਡਰਦੇ ਸੀਗੇ ਵੀ ਐ ਨਾ ਕਰਦੇ ਬਾਬਾ, ਐ ਨਾ ਕਰ।
ਅੱਗੇ ਡਰਦੇ ਸੀਗੇ, ਹਾਂ। ਹਾਂ ਹਾਂ ਹਾਂ। ਹਾਂ, ਤੂੰ ਸਾਡੇ ਬਾਬਾ।
ਹੁੰਦਾ ਕਿ ਇਹਦਾ ਕੱਖ ਵੀ ਨਹੀਂ ਸੀ, ਕੁਛ ਵੀ ਨਹੀਂ ਹੁੰਦਾ ਸੀ, ਨਾ ਹੀ ਹੋਣਾ ਸੀ ਕਦੇ ਹਨਾ।
ਕੁਛ ਨਹੀਂ ਹੁੰਦਾ ਸੀਗਾ, ਕੁਛ ਵੀ ਨਹੀਂ ਹੁੰਦਾ, ਗੱਲਾਂ ਹੀ ਬਣੀਆਂ ਹੋਈਆਂ, ਨਾ ਨਾ, ਹਾਂ, ਗੱਲਾਂ ਬਣੀਆਂ ਹੋਈਆਂ ਸਾਰੀਆਂ ਇਹ।
ਹਾਂ, ਵੀ ਪੀਰ ਵੀ ਸਾਰੀ ਉਮਰ ਨੁਕਸਾਨ ਕਰਦੇ ਬੈਠੇ ਹੋਏ ਉੱਥੇ, ਵੀ ਉਹਨਾਂ ਦੇ ਪੀਰ ਸਾਰੀ ਉਮਰ ਨੁਕਸਾਨ ਹੀ ਕਰਨਗੇ, ਉਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੈਗਾ।
ਹਾਂ ਹਾਂ, ਸਹੀ ਗੱਲ ਆ। ਹਾਂ, ਉਹਨਾਂ ਨੂੰ ਹੋਰ ਕੋਈ ਕੰਮ ਨਹੀਂ। ਹਾਂ
ਵੀ ਇਹੋ ਜਿਹਾ ਉਹਨਾਂ ਨੇ ਕੀ ਚੱਕਿਆ, ਕਿਹੜਾ ਤੇਰੀ ਪੀਰ ਤੇਰੀ ਜ਼ਿੰਦਗੀ ਦੇ ਵਿੱਚ ਆਏ ਆ ਜਾਂ ਤੂੰ ਕੀਤੇ ਆ ਹਨਾ।
ਹਾਂ ਹਾਂ। ਤੇ ਪੀਰ ਐਡਾ ਤਕੜਾ ਤੇ ਉਹ ਆਮ ਬੰਦੇ ਦਾ ਨੁਕਸਾਨ ਕਾਹਤੋਂ ਸਪੈਸ਼ਲ ਕਰਨ ਆਊਗਾ, ਉਹਦੀ ਛਾਤੀ ਤੇ ਬਹਿਣ ਆਊਗਾ ਅੱਧੀ ਰਾਤ।
ਹਾਂ, ਉਹੀ ਤਾਂ ਗੱਲ ਆ ਯਾਰ, ਇਹ ਨਹੀਂ ਲੋਕ,
ਹਾਂ। ਹੂੰ।
ਕਈ ਲੋਕਾਂ ਨੇ ਬਈ ਉਹਨਾਂ ਚੀਜ਼ਾਂ ਨੂੰ ਬਸ ਕੱਲੀ ਐਜੂਕੇਸ਼ਨ ਹੀ ਬਾਹਰ ਕੱਢ ਸਕਦੀ ਉਹਨਾਂ ਚੀਜ਼ਾਂ ਤੋਂ।
ਹਾਂ ਹਾਂ।
ਪਰ ਜਿਹੜੇ ਪੜ੍ਹੇ ਲਿਖੇ ਨਵਜੋਤ ਸਿੱਧੂ ਵਰਗੇ ਇਹਨਾਂ ਚੱਕਰਾਂ 'ਚ ਪਏ ਹੋਏ ਆ ਨਾ,
ਹਾਂ, ਉਹਨਾਂ ਨੂੰ ਥੋੜਾ ਜਿਹਾ ਵਿਚਾਰਨਾ ਚਾਹੀਦਾ, ਕਿਉਂਕਿ ਉਹਨਾਂ ਨੂੰ ਫੋਲੋ ਬਹੁਤ ਕਰਦੇ ਨਾ ਲੋਕ ਤੇ।
ਉਹ ਫੋਲੋ ਐ ਗੱਲ ਕਰਦੇ ਨਾ, ਫਿਰ ਉਹ ਲੋਕਾਂ ਨੂੰ ਹੋਰ ਜ਼ਿਆਦਾ ਡਰ ਦੇ ਵਿੱਚ ਲੈ ਕੇ ਜਾ ਰਹੇ ਹਨਾ, ਕਿਉਂਕਿ ਆਪਦੀਆਂ ਇਨਸਿਕਿਉਰਿਟੀਜ਼ ਬਹੁਤ ਪੈਦਾ ਕਰ ਲੈਂਦੇ ਆ ਨਾ ਲੋਕ ਯਾਰ।
ਹੂੰ। ਹੋਰ ਜ਼ਿਆਦਾ ਲੈ ਕੇ ਜਾਂਦੇ, ਹਾਂ। ਹਾਂ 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 ਹਾਂ। ਬਚਣਾ ਚਾਹੀਦਾ, ਆਪਣਾ ਤਾਂ ਇਹੀ ਕਹਿਣਾ ਗਾ। ਤੇ ਬਾਕੀ ਲੋਕੀ ਸਿਆਣੇ ਆ ਵੀ ਹੌਲੀ ਹੌਲੀ ਮੋੜ ਪਾ ਰਹੇ ਨੇ ਤੇ ਹੌਲੀ ਹੌਲੀ ਇੱਧਰ ਆ ਜਾਣਗੇ।
ਹਾਂ ਹਾਂ ਹਾਂ, ਚਲੋ ਫਿਰ ਇਹਦੇ ਨਾਲ ਹੀ ਆਪਾਂ ਅੱਜ ਦਾ ਇਹ ਐਪੀਸੋਡ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਐਪੀਸੋਡ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਜੀ।
ਧੰਨਵਾਦ ਜੀ।